ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦਾ ਸਾਰੇ ਮੇਰੇ ਭਰਾ ਵਧੀਆ ਹੋਣਗੇ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਇਆ ਸਾਰਿਆਂ ਲਈ, ਜਿੰਨੇ ਮੇਰੇ ਭਰਾ ਮੋਟਰਸਾਈਕਲ ਚਲਾਉਂਦੇ ਆ। ਮੋਟਰਸਾਈਕਲ ਦੇ ਵਿੱਚ ਕੀ ਹੁੰਦਾ, ਕਈ ਵਾਰੀ ਮੋਟਰਸਾਈਕਲ ਆਪਣਾ ਸਟਾਰਟ ਹੁੰਦਾ ਪਰ ਰੇਸ ਨਹੀਂ ਫੜਦਾ। ਇਹ ਤੁਹਾਨੂੰ ਪ੍ਰੋਬਲਮ ਦੱਸਣ ਲੱਗਿਆ। ਇਹ ਮੋਟਰਸਾਈਕਲਾਂ 'ਚ ਤਕਰੀਬਨ ਜ਼ਿਆਦਾਤਰ ਪ੍ਰੋਬਲਮ ਆਉਂਦੀ ਆ ਕਿ ਮੋਟਰਸਾਈਕਲ ਆਪਣਾ ਸਟਾਰਟ ਜ਼ਰੂਰ ਹੋਏਗਾ, ਬਟ ਤੁਸੀਂ ਜਦੋਂ ਰੇਸ ਦਓਗੇ ਨਾ, ਰੇਸ ਨਹੀਂ ਫੜਦਾ ਹੁੰਦਾ, ਉਹ ਬੰਦ ਹੋ ਜਾਂਦਾ ਵਾ। ਉਹਦੇ 'ਚ ਕੀ ਆ, ਕਾਰਬੋਰੇਟਰ ਦੇ ਵਿੱਚ ਪਾਣੀ ਆ ਜਾਂਦਾ ਵਾ ਕਾਰਬੋਰੇਟਰ ਦੇ ਵਿੱਚ। ਉਹ ਇਹ ਪ੍ਰੋਬਲਮ ਹੁੰਦੀ ਹੈ ਜੇ ਰੇਸ ਨਹੀਂ ਫੜਦਾ। ਉਹਦਾ ਕੀ ਹੈ, ਮੈਂ ਤੁਹਾਨੂੰ ਇਹ ਹੱਲ ਦੱਸਣ ਲੱਗਿਆ ਕਿ ਜੇ ਤੁਸੀਂ ਆਪਣੇ ਮੋਟਰਸਾਈਕਲ ਦੇ ਕਾਰਬੋਰੇਟਰ 'ਚੋਂ ਪਾਣੀ ਕੱਢਣਾ ਕਿ ਤੁਹਾਡਾ ਮੋਟਰਸਾਈਕਲ ਸਟਾਰਟ ਹੋ ਜਾਏ। ਕਈ ਵਾਰ ਕੀ ਹੈ, ਤੁਸੀਂ ਮੰਨ ਲਓ ਘਰੇ ਹੋ ਜਾਂ ਇਹੋ ਜਿਹੇ ਰਾਸਤੇ ਦੇ ਵਿੱਚੋਂ ਤੁਹਾਡਾ ਮੋਟਰਸਾਈਕਲ ਬੰਦ ਹੋ ਜਾਏ, ਤੁਹਾਨੂੰ ਲੱਗੇ ਵੀ ਕਾਰਬੋਰੇਟਰ 'ਚ ਪਾਣੀ ਹੈ, ਵੀ ਆ ਆਹੀ ਨੁਕਸਾ, ਸੇਮ ਪ੍ਰੋਬਲਮ ਹੈ ਕਿ ਉਹ ਰੇਸ ਨਹੀਂ ਫੜਦਾ ਪਿਆ, ਤੇ ਉਹਦਾ ਮੈਂ ਤੁਹਾਨੂੰ ਦੱਸਣ ਲੱਗਿਆ, ਕਿਉਂਕਿ ਪੇਚਕਸ ਤਾਂ ਸਾਰਿਆਂ ਕੋਲ ਟੂਲ ਕਿੱਟ 'ਚ ਹੁੰਦਾ ਹੀ ਆ ਤਕਰੀਬਨ, ਕਿ ਤੁਸੀਂ ਉਹ ਪਾਣੀ ਕਿਵੇਂ ਕੱਢਣਾ ਕਾਰਬੋਰੇਟਰ ਦੇ ਵਿੱਚੋਂ। ਆਜੋ ਤੁਹਾਨੂੰ ਦੱਸਾਂ। ਪਹਿਲਾਂ ਮੈਂ ਤੁਹਾਨੂੰ ਮੋਟਰਸਾਈਕਲ ਦਿਖਾ ਦਿੰਦਾ ਵੀ ਆਹ ਦਿੱਕਤ ਹੈ। ਜੇ ਇਹ ਪ੍ਰੋਬਲਮ ਹੈ ਤਾਂ ਸਮਝ ਲਓ ਤੁਹਾਡੇ ਮੋਟਰਸਾਈਕਲ ਦੇ ਕਾਰਬੋਰੇਟਰ ਦੇ ਵਿੱਚ ਪਾਣੀ ਹੈ। ਆਜੋ ਪਹਿਲਾਂ ਤੁਹਾਨੂੰ ਦਿਖਾਵਾਂ। ਆਹ ਦੇਖੋ ਜੀ, ਕਰ ਲਈ ਚਾਬੀ ਔਨ ਆਪਾਂ, ਆਹ ਮਾਰੀ ਕਿੱਕ, ਆਹ ਮੋਟਰਸਾਈਕਲ ਸਟਾਰਟ ਹੋ ਗਿਆ। ਸੁਣੋ, ਆਹ ਦੇਖੋ, ਆਹ ਮੈਂ ਰੇਸ ਦੇ ਰਿਹਾ ਪਰ ਬੰਦ ਹੋ ਗਿਆ। ਠੀਕ ਹੈ, ਮੈਂ ਦੁਬਾਰਾ ਦਿਖਾ ਦਿੰਦਾ ਤੁਹਾਨੂੰ। ਆਹ ਦੇਖੋ, ਰੇਸ ਦਿੱਤੀ, ਹੁਣ ਇੱਦਾਂ ਸਟਾਰਟ ਆ, ਬਸ ਆਹ ਲਓ, ਇਹ ਬੰਦ ਹੋ ਗਿਆ। ਹੁਣ ਕੀ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਆਹ ਦੇਖੋ ਜੀ, ਆਹ ਹੈਗਾ ਤੁਹਾਡੀ ਗੱਡੀ ਦਾ ਕਾਰਬੋਰੇਟਰ, ਠੀਕ ਹੈ ਜੀ। ਆਹ ਜਿਹੜਾ ਥੱਲੇ ਨਟ ਹੈ, ਆਹ ਦੇਖੋ, ਆਹ ਪੈਪ ਹੈ ਜਿਹੜੀ ਇਹ ਥੱਲੇ ਹੁੰਦੀ ਹੈ, ਇਹਨੂੰ ਬਾਹਰ ਇੱਦਾਂ ਜਾਂ ਕੱਢ ਲਿਓ ਜਾਂ ਥੱਲੇ ਰੱਖਿਓ। ਹੁਣ ਮੈਂ ਤੁਹਾਨੂੰ ਦਿਖਾਨਾ, ਦੇਖੋ ਇਹਨੂੰ ਨਟ ਨੂੰ ਤੁਸੀਂ ਕੀ ਹੈ ਇੱਦਾਂ ਖੋਲ੍ਹ ਲੈਣਾ, ਠੀਕ ਹੈ। ਆਹ ਦੇਖੋ ਥੱਲੇ, ਆਹ ਦੇਖੋ ਪਾਣੀ ਆਉਣ ਲੱਗ ਗਿਆ ਨਾ। ਆਹ ਦੇਖੋ, ਕਿਉਂਕਿ ਪੈਟਰੋਲ ਦਾ ਰੰਗ ਹੋਰ ਹੁੰਦਾ। ਦੇਖੋ ਇਹ ਗੱਡੀ ਦੇ ਵਿੱਚ ਜਿਹੜਾ ਨੁਕਸ ਆਇਆ, ਤੁਸੀਂ ਇੱਦਾਂ ਕੀ ਹੈ ਇਹਨੂੰ ਬਿਲਕੁਲ ਕਰ ਲੈਣਾ ਸਾਫ਼ ਪ੍ਰੋਪਰ, ਠੀਕ ਹੈ ਜੀ। ਪ੍ਰੋਪਰ ਸਾਫ਼ ਕਰ ਲੈਣਾ ਇਹਨੂੰ, ਚੰਗੀ ਤਰ੍ਹਾਂ ਕੱਢ ਲੈਣਾ ਇਹਦੇ ਵਿੱਚੋਂ ਪਾਣੀ। ਹੁਣ ਇਹਦੇ ਚੋਂ ਆਹ ਦੇਖੋ, ਹੁਣ ਪੈਟਰੋਲ ਆਉਣ ਲੱਗ ਗਿਆ ਸਾਫ਼। ਹੁਣ ਇਹਨੂੰ ਨਟ ਨੂੰ ਤੁਸੀਂ ਇੱਦਾਂ ਨਟ ਆਪਣਾ ਇੱਦਾਂ ਕੱਸ ਲੈਣਾ ਪ੍ਰੋਪਰ, ਠੀਕ ਹੈ। ਫਿਰ ਤੇਲ ਖੋਲ੍ਹ ਲੈਣਾ ਗੱਡੀ ਦਾ। ਹੁਣ ਦੇਖੋ ਆਪਾਂ ਦੁਬਾਰਾ ਗੱਡੀ ਸਟਾਰਟ ਕਰਕੇ ਦੇਖਦੇ ਹਾਂ, ਦੁਬਾਰਾ ਗੱਡੀ ਸਟਾਰਟ ਕਰਕੇ ਦੇਖਦੇ ਹਾਂ। ਆਹ ਦੇਖੋ, ਆਹ ਦੇਖੋ ਆਪਣੀ ਗੱਡੀ ਰੇਸ ਫੜਨ ਲੱਗ ਗਈ ਨਾ। ਆਹ ਦੇਖੋ, ਠੀਕ ਹੈ ਜੀ। ਆਹ ਦੇਖੋ ਲੱਗ ਗਈ ਨਾ, ਗੱਡੀ ਸਟਾਰਟ ਹੋ ਗਈ, ਰੇਸ ਫੜਨ ਲੱਗ ਗਈ ਗੱਡੀ। ਜੇ ਵੀਡੀਓ ਸਾਰਿਆਂ ਨੂੰ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਫੋਲੋ, ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ। ਧੰਨਵਾਦ ਸਾਰਿਆਂ ਨੂੰ।